ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਥਾਂਦੇ ਵਾਲੇ ਪਿੰਡ ਦੇ ਵਿੱਚ ਸੁਖਜਿੰਦਰ ਸਿੰਘ ਜੀ ਦੇ ਘਰ, ਜਿਹੜੇ ਕਿ ਥਾਂਦੇ ਵਾਲੇ ਢਾਣੀਆਂ ਦੇ ਸਰਪੰਚ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਉਹ ਸਰ, ਕੀ ਹਾਲ ਚਾਲ ਤੁਹਾਡਾ?
ਬਹੁਤ ਵਧੀਆ ਜੀ।
ਸਰ, ਜਿਹੜਾ ਸਰਕਾਰ ਨੇ ਚਲਾਇਆ ਅਭਿਆਨ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਅਭਿਆਨ ਬਹੁਤ ਵਧੀਆ, ਚੰਗੀ ਰਫ਼ਤਾਰ ਨਾਲ ਚੱਲ ਰਿਹਾ। ਇਹਦੇ 'ਚ SSP ਮਾਣਯੋਗ ਡਾਕਟਰ ਅਖਿਲ ਚੌਧਰੀ, ਸਾਡੇ ਮਾਣਯੋਗ CM Bhagwant Singh Mann ਅਤੇ ਸਾਡੇ ਹਲਕੇ ਦੇ MLA ਦੀ ਦੇਖ ਰੇਖ ਹੇਠ ਵਧੀਆ ਸਾਰਾ ਸੁਚੱਜੇ ਤੌਰ ਤੇ ਕੰਮ ਚੱਲ ਰਿਹਾ ਜੀ।
ਸਰ, ਦੇਖੋ ਵੀ ਤੁਹਾਡੇ ਵੱਲੋਂ ਪਿੰਡ ਦੇ ਵਿੱਚ ਬਹੁਤ ਅਪੀਲ ਕੀਤੀ ਜਾ ਰਹੀ ਹੈ, ਘਰ ਘਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਵੀ ਨਸ਼ਾ ਛੱਡੋ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਜ਼ੋਰ ਤਾਂ ਪੂਰਾ ਲਾਈ ਜਾਂਦੇ ਹਾਂ ਜੀ, ਜਿਹੜੇ ਵੀ ਕਰਦੇ ਆ ਉਹਨਾਂ ਨੂੰ ਵੀ ਰੋਕਾਂਗੇ। ਸਰਕਾਰ ਵੱਲੋਂ ਪੰਚਾਇਤਾਂ ਨੂੰ ਵੀ ਹਦਾਇਤਾਂ ਵੀ ਤੁਹਾਨੂੰ ਫੰਡ ਦਿੱਤੇ ਜਾਣਗੇ, ਜਿਹੜੇ ਨਸ਼ੇ ਕਰਦੇ ਆ ਉਹਨਾਂ ਨੂੰ ਅਸੀਂ ਆਪਦੇ ਕੰਨੀਓਂ ਤੇ ਸਰਕਾਰ ਕੰਨੀਓਂ ਮਦਦ ਕਰਕੇ ਉਹਨਾਂ ਦੇ ਨਸ਼ੇ ਛੁਡਾਏ ਜਾਣਗੇ।
ਸਰ, ਦੇਖੋ, ਜਿਵੇਂ ਪਹਿਲਾਂ ਹੁੰਦੀਆਂ ਸੀਗੀਆਂ ਖੇਡਾਂ, ਕੋਈ ਕ੍ਰਿਕਟ ਖੇਡਦਾ ਸੀਗਾ, ਕੋਈ ਵਾਲੀਬਾਲ ਖੇਡਦਾ ਸੀ, ਕੋਈ ਬਾਸਕਟਬਾਲ ਖੇਡਦਾ ਸੀਗਾ, ਕੋਈ ਹਾਕੀ ਖੇਡਦਾ ਸੀਗਾ, ਕੋਈ ਖੋ ਖੋ ਖੇਡਦਾ ਸੀ, ਕੋਈ ਦੌੜ ਲਗਾਉਂਦਾ ਸੀਗਾ, ਉਹ ਚੀਜ਼ਾਂ ਗਾਇਬ ਹੁੰਦੀ ਜਾ ਰਹੀਆਂ ਨੇ।
ਗਾਇਬ ਤਾਂ ਹੁੰਦੀਆਂ ਜਾ ਰਹੀਆਂ ਨੇ, ਪਰ ਸਾਡਾ ਸਰਕਾਰ ਵੱਲੋਂ ਇੱਕ ਅਪੀਲ ਕਰਦੇ ਹਾਂ ਅਸੀਂ ਆਪਦੇ ਵੱਲੋਂ ਵੀ ਬੱਚਿਆਂ ਨੂੰ ਕਿੱਟਾਂ ਤੇ ਜਿੰਮਾਂ ਦਿੱਤੀਆਂ ਜਾਣ ਅਤੇ ਬੱਚਿਆਂ ਨੂੰ ਗਰਾਊਂਡ ਦਿੱਤੇ ਜਾਣ, ਜੋ ਕਿ ਬੱਚੇ ਸ਼ਾਮ ਨੂੰ ਅਤੇ ਸੁਬਾਹ ਗਰਾਊਂਡਾਂ 'ਚ ਖੇਡਣ।
ਸਰ, ਤੁਹਾਡੇ ਕਿਵੇਂ ਚੱਲ ਰਹੇ ਨੇ ਇੱਥੇ ਕੰਮ ਕਾਰ ਪਿੰਡ ਦੇ ਵਿੱਚ?
ਕੰਮਕਾਰ ਵਧੀਆ ਚੱਲੀ ਜਾਂਦੇ ਆ ਜੀ, ਪਾਈਪਲਾਈਨ ਪਈ ਜਾਂਦੀਆਂ, ਖਾਲੇ ਪਾਸ ਹੋਈ ਜਾਂਦੇ ਆ, ਸੜਕਾਂ ਵੀ ਪਾਸ ਹੋਈ ਜਾਂਦੀਆਂ ਜੀ। ਸਰਕਾਰ ਅਤੇ MLA ਸਾਹਿਬ ਵਧੀਆ ਕੰਮ ਕਰਵਾ ਰਹੇ ਜੀ।
ਸਰ, ਕੀ ਸੰਕੇਤ ਦੇਣਾ ਚਾਹੋਗੇ 15 ਸਾਲ ਤੋਂ ਲੈ ਕੇ 25 ਸਾਲ ਤੱਕ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ੇ ਦੇ ਦਲਦਲ 'ਚ ਡਿੱਗਦੀ ਜਾ ਰਹੀ ਹੈ?
ਸੰਕੇਤ ਇੱਕ ਬੇਨਤੀ ਵੀ ਕਰਦੇ ਆ ਵੀ ਜਿਹੜੇ ਬੱਚੇ ਨਸ਼ੇ ਕਰਦੇ ਆ ਵੀ ਉਹ ਆਪਦਾ ਨਸ਼ਿਆਂ ਨੂੰ ਬੰਦ ਕਰਕੇ ਖੇਡਾਂ ਵਾਲੇ ਪਾਸੇ ਜਾ ਵੜਨ ਅਤੇ ਸਰਕਾਰ ਕੰਨੀਓਂ ਵੀ ਆ ਜਿਹੜਾ ਬੱਚਾ ਨਸ਼ਾ ਕਰਦਾ ਸਰਕਾਰ ਵੀ ਉਹਨਾਂ ਦੀ ਮਦਦ ਕਰੂਗੀ। ਜੋ ਵੀ ਡਾਕਟਰੀ ਸਹਾਇਤਾ ਹਸਪਤਾਲ ਕੇਂਦਰ ਸਥਾਪਿਤ ਕੀਤੇ ਆ ਨਸ਼ੇ ਛੁਡਾਉਣ ਵਾਲੇ, ਅਸੀਂ ਵੀ ਆਪਦੇ ਤੌਰ ਤੇ ਪੰਚਾਇਤ ਕੰਨੀਓਂ ਤੇ MLA ਸਾਹਿਬ ਭਗਵੰਤ ਮਾਨ ਸਾਹਿਬ ਜੀ ਉਹਨਾਂ ਵੱਲੋਂ ਵੀ ਅਪੀਲ ਆ ਵੀ ਜਿਹੜਾ ਬੱਚਾ ਨਸ਼ੇ ਛੱਡਣਾ ਚਾਹੁੰਦਾ ਆਪਦਾ ਦਾਖਲ ਹੋ ਕੇ ਆਪਦੇ ਨਸ਼ੇ ਛੱਡ ਸਕਦਾ।
ਸਰ, ਕੋਈ ਇੱਥੇ ਹੁਣ ਕੋਈ ਕਾਰਵਾਈ ਹੋਈ ਹੈ ਕੋਈ ਮਹੀਨੇ 2 ਮਹੀਨੇ ਦੇ ਵਿੱਚ ਜਿਹੜਾ ਕੋਈ ਮੰਨ ਕੇ ਚੱਲੋ ਨਸ਼ਾ ਵੇਚਦਾ?
ਕਾਰਵਾਈ ਤਾਂ ਇਹੀ ਹੈ ਜੀ ਬਾਈ ਜੀ, ਜਿਹੜਾ ਵੀ ਵੇਚਦਾ ਉਹਨੂੰ ਪਹਿਲਾਂ ਹੀ ਕਹਿ ਤਾ ਵੀ ਆਪਦਾ ਰੁਕ ਜਾਓ, ਨਹੀਂ ਤਾਂ ਪੰਚਾਇਤ ਵੱਲੋਂ ਸਾਰੀ ਢਾਣੀ ਵੱਲੋਂ ਵੀ ਤੁਹਾਡੇ ਤੇ ਸਖਤ ਸ਼ਿਕੰਜਾ ਕੱਸਿਆ ਜਾਊ।
ਦੇਖੋ, ਆਪਾਂ ਬਾਈ ਜੀ ਕੋਲੇ ਪਹੁੰਚੇ, ਬਹੁਤ ਵਧੀਆ ਉਹਨਾਂ ਨੇ ਗੱਲਬਾਤ ਕੀਤੀ ਵੀ ਜਿਹੜਾ ਵੀ ਕੋਈ ਨਸ਼ਾ ਵੇਚੂਗਾ ਉਹਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ।